ਪਾਰਲੀਮੈਂਟ ਨੂੰ ਜ਼ਿੰਮੇਵਾਰ ਨਹੀਂ ਹੈ, ਜਦ ਕਿ ਮੈਂ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਇਹਨਾਂ ਨੂੰ ਜ਼ਿੰਮੇਵਾਰ ਹੋਣਾ ਚਾਹੀਦਾ ਹੈ। ਬਰਤਾਨੀਆ ਤੇ ਅਮਰੀਕਾ ਸਭ ਤੋਂ ਵੱਡੇ ਜਮਹੂਰੀਅਤ ਪਸੰਦ ਮੁਲਕ ਹੈਗੇ ਹੈ, ਪਰ ਉਹਨਾਂ ਦੀਆਂ ਸਾਰੀਆਂ ਇੰਟੈਲੀਜੈਂਸ ਏਜੰਸੀ ਉਹਨਾਂ ਦੀ ਪਾਰਲੀਮੈਂਟ, ਕਾਂਗਰਸ ਤੇ ਸੈਨੇਟ ਨੂੰ ਜ਼ਿੰਮੇਵਾਰ ਹੈਗੀ ਹੈ ਤੇ ਉਹਨਾਂ ਦੇ ਸੀਕ੍ਰੇਟ ਸਰਵਿਸ ਫੰਡਸ ਆਡਿਟ ਹੁੰਦੇ ਆ। ਹੁਣ ਜੇ ਏਡੀ ਵੱਡੀ ਰਕਮ ਦੇ ਨਾਲ ਪੰਨੂ ਨੂੰ ਮਾਰਨਾ ਸੀ, ਤਾਂ ਫੇਰ ਇੱਕ ਛੋਟਾ ਜਿਹਾ ਅਫਸਰ ਜਿਹੜਾ ਯਾਦਵ ਫੜਿਆ ਹੈ, ਉਹ ਇੰਨਾ ਪੈਸਾ ਕਢਾ ਨਹੀਂ ਸੀ ਸਕਦਾ ਸੀਕ੍ਰੇਟ ਸਰਵਿਸ ਫੰਡ ਦੇ ਵਿੱਚੋਂ। ਇਹਦਾ ਮਤਲਬ ਹੈ ਕਿ ਰਾਅ ਦਾ ਡਾਇਰੈਕਟਰ, ਕੈਬਨਿਟ ਸੈਕਟਰੀ, ਫਿਰ ਡੋਇਲ ਸਾਹਿਬ ਜਿਹੜੇ ਸਿਕਿਉਰਿਟੀ ਦੇ ਹੈਗੇ ਹੈ, ਮੋਦੀ, ਹੋਮ ਮਿਨਿਸਟਰ, ਇਹਨਾਂ ਦੀ ਇਜਾਜ਼ਤ ਤੋਂ ਬਗੈਰ ਉਹ ਪੈਸਾ ਨਹੀਂ ਕਢਾਇਆ ਗਿਆ। ਸੋ ਸਾਡੀ ਮੰਗ ਹੈ ਕਿ ਅਮਰੀਕਾ ਦੀ ਤਫਤੀਸ਼ ਦੇ ਵਿੱਚ ਇਹ ਸਾਰੇ ਮੁਲਜ਼ਮ ਹੋਣੇ ਚਾਹੀਦੇ ਹੈ ਔਰ ਜਿਹੜਾ ਫੜਿਆ ਗਿਆ ਯਾਦਵ ਰਾਅ ਦਾ ਬੰਦਾ, ਉਸ ਨੂੰ ਇੰਡੀਆ ਨੂੰ ਐਕਸਟ੍ਰੈਡਿਟ ਕਰਕੇ ਅਮਰੀਕਾ ਭੇਜ ਦੇਣਾ ਚਾਹੀਦਾ ਹੈ, ਜਿੱਥੇ ਇੱਕ ਬੰਦਾ ਗੁਪਤਾ ਪਹਿਲਾਂ ਫੜਿਆ ਗਿਆ ਤੇ ਉਹਦੀ ਟਰਾਇਲ ਹੋ ਰਹੀ ਹੈ। ਸੋ ਇਹ ਸਾਰੀਆਂ ਚੀਜ਼ਾਂ ਸਿੱਖਾਂ ਦੇ ਨਾਲ ਜਿਹੜੀਆਂ ਹੋ ਰਹੀਆਂ, ਇਹਨਾਂ ਦੇ ਮੁਤਾਬਕ ਅਸੀਂ ਗੱਲ ਕਰਨੀ ਹੈ। ਇਸ ਕਰਕੇ ਸਾਡੇ ਲਈ ਇਹ ਕਾਲਾ ਦਿਵਸ ਹੈ 15 ਨੂੰ। ਤੇ ਹੁਣ ਜਿਹੜੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਜ਼ਬਰਦਸਤੀ ਕਿ ਇਹਦੇ ਵਿੱਚ ਪੈਸਾ ਬਣ ਜੂਗਾ 2027 ਦੇ ਲਈ, ਇਲੈਕਸ਼ਨਾਂ ਦੇ ਲਈ, ਇਹਦੇ ਲਈ ਸਾਰੇ ਪੰਜਾਬ ਦੇ ਵਿੱਚ ਰੌਲਾ ਪੈ ਗਿਆ। ਤੇ ਇਹ ਜ਼ਮੀਨ ਜੇ ਇਹ ਪਾਲਿਸੀ ਖਤਮ ਕਰਦੇ ਆਮ ਆਦਮੀ ਪਾਰਟੀ, ਤੇ ਇੱਥੇ ਚੈਨ ਤੇ ਬੰਸਰੀ ਵੱਜਦੀ ਰਹੂਗੀ, ਨਹੀਂ ਤਾਂ ਜੇ ਇਸ ਪਾਲਿਸੀ ਨੂੰ ਅਪਣਾਇਆ ਤਾਂ ਇੱਥੇ ਗੜਬੜ ਹੋਰ ਜ਼ਿਆਦਾ ਹੋ ਸਕਦੀ ਹੈ। ਇਹ ਬਾਰਡਰ ਸਟੇਟ ਹੈ, ਇੱਥੇ ਪੀਸ ਹੋਣਾ ਚਾਹੀਦਾ ਹੈ। ਸੋ ਬਾਕੀ ਦਾ ਇਹ ਮੇਰੇ ਦਲ ਖਾਲਸਾ ਦੇ ਕੁਲੀਗ ਹੈਗੇ ਆ, ਇਹ ਗੱਲ ਕਰਨਗੇ, ਕੰਵਰਪਾਲ ਸਿੰਘ ਜੀ।
ਸਿੰਘ ਮਾਨ ਨੇ ਤੁਹਾਨੂੰ ਬਰੀਫ ਕੀਤਾ। ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਵੱਲੋਂ ਜਿਹੜੇ ਸਾਂਝੇ ਪ੍ਰੋਗਰਾਮ ਉਲੀਕੇ ਗਏ ਆ, ਅਕਾਲੀ ਦਲ ਅੰਮ੍ਰਿਤਸਰ ਵੱਲੋਂ ਬਾਬਾ ਬਕਾਲਾ ਸਾਹਿਬ ਵਿਖੇ ਰੱਖੜ ਪੁੰਨਿਆ ਦੇ ਮੌਕੇ ਤੇ ਮੀਰੀ ਪੀਰੀ ਕਾਨਫਰੰਸ ਕੀਤੀ ਜਾ ਰਹੀ ਹੈ। ਇਹ 9 ਤਰੀਕ ਦਾ ਪ੍ਰੋਗਰਾਮ ਹੈ, 9 ਤਰੀਕ ਨੂੰ ਕਾਨਫਰੰਸ ਹੋਏਗੀ। ਉਸ ਤੋਂ ਬਾਅਦ 15 ਅਗਸਤ 1947 ਦੀ ਪਾਰਟੀਸ਼ਨ ਤੋਂ ਬਾਅਦ, ਪਾਕਿਸਤਾਨ ਤੇ ਭਾਰਤ ਦੀ ਵੰਡ ਤੋਂ ਬਾਅਦ 78 ਵਰ੍ਹੇ ਬੀਤ ਚੁੱਕੇ ਨੇ। ਇਹਨਾਂ 78 ਵਰ੍ਹਿਆਂ ਦੇ ਵਿੱਚ ਸਿੱਖਾਂ ਨੇ ਜਿਹੜੇ ਇਹ ਸਾਲ ਬਿਤਾਏ ਨੇ 78, ਇਹਦੇ ਵਿੱਚ ਉਹਨਾਂ ਦਾ ਸ਼ੋਸ਼ਣ ਹੋਇਆ, ਉਹਨਾਂ ਨੂੰ।